ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਅੱਜ ਦਾ ਹੁਕਮਨਾਮਾ ਸਾਹਿਬ 648 ਅੰਗ ਤੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਆਇਆ ਹੈ। ਆਓ ਕਰੀਏ ਵਿਚਾਰ, ਕੀ ਕਹਿੰਦੇ ਆ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ। ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ। ਨਾਨਕ ਨਾਵਹੁ ਕੁਥਿਆ ਚਲਤ ਸਭ ਜਾਈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਨਾਮ ਨੂੰ ਤਿਆਗ ਕੇ ਇਨਸਾਨ ਆਪਣੇ ਇਸ ਲੋਕ ਤੇ ਪਾ ਲੈਂਦਾ। ਉਹ ਵਾਹਿਗੁਰੂ ਪਰਮੇਸ਼ਰ ਨੂੰ ਛੱਡ ਕੇ ਗੁਰਮੁਖ ਪਿਆਰਿਓ ਹੋਰੀ ਕੰਮਾਂ ਦੇ ਵਿੱਚ ਪੈ ਕੇ, ਮਹਾਰਾਜ ਜੀ ਕਹਿੰਦੇ, ਇਹ ਇਨਸਾਨ ਆਪਣੇ ਇਸ ਲੋਕ ਤੇ ਪਰਲੋਕ ਨੂੰ ਗਵਾ ਲੈਂਦਾ ਹੈ। ਜਪ ਤਪ ਸੰਜਮ ਸਭ ਹਿਰ ਲਿਆ, ਮੁਠੀ ਦੂਜੈ ਪਾਈ। ਉਸ ਦੀ ਉਪਾਸਨਾ ਅਤੇ ਸਭੈ ਜਪਤ ਸਾਰੇ ਵਿਅਰਥ ਜਾਂਦੇ ਹਨ। ਉਹਦੇ ਜਪ ਤਪ ਸੰਜਮ ਸਾਰੇ, ਮਹਾਰਾਜ ਜੀ ਕਹਿੰਦੇ, ਵਿਅਰਥ ਜਾਂਦੇ ਹਨ। ਉਸ ਨੂੰ ਹੋਰਸ ਦੀ ਪ੍ਰੀਤ ਨੇ ਠੱਗ ਲਿਆ ਹੈ। ਫਿਰ ਕੀ ਬਣਦਾ ਉਹਦਾ, ਅੱਗੇ ਸੁਣੋ, ਸਰਵਣ ਕਰੋ, ਮਹਾਰਾਜ ਜੀ ਕੀ ਕਹਿੰਦੇ ਨੇ। ਜਮ ਦਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਫਿਰ ਉਹਨਾਂ ਨੂੰ ਜਮਦੂਤਾਂ ਦੇ ਬੂਹੇ ਤੇ ਬੱਝਾ ਹੋਇਆ ਉਹ ਕੁੱਟਿਆ ਮਾਰਿਆ ਜਾਂਦਾ ਹੈ ਅਤੇ ਬੜੀ ਸਜ਼ਾ ਪਾਉਂਦੇ ਨੇ ਮਹਾਰਾਜ ਜੀ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਫਿਰ ਉਹਨਾਂ ਨੂੰ ਬੜੀ ਸਜ਼ਾ ਮਿਲਦੀ ਆ। ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਸੰਤਾਂ ਨਾਲ ਬੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੰਤਾਂ ਨਾਲ ਬੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ। ਜਿਹੜੇ ਰੱਬ ਦੇ ਪਿਆਰੇ ਸਾਧੂ ਨੇ, ਸੰਤ ਨੇ, ਜਿਹੜੇ ਭਗਤੀ ਕਰਨ ਵਾਲੇ ਨੇ, ਉਹਨਾਂ ਦੇ ਨਾਲ ਲੋਕੀ ਬੈਰ ਕਮਾਉਂਦੇ ਨੇ ਅਤੇ ਭਾਂਬਰਾਂ ਦੇ ਨਾਲ ਨੌਹਾਂ ਤੇ ਪ੍ਰੀਤ ਪਾਉਂਦੇ ਨੇ। ਮਹਾਰਾਜ ਜੀ ਕਹਿੰਦੇ, ਜਿਹੜੇ ਦੁਸ਼ਟ ਲੋਕ ਨੇ ਨਾ, ਉਹਨਾਂ ਦੇ ਨਾਲ ਉਹ ਪਿਆਰ ਪਾਉਂਦੇ ਨੇ ਤੇ ਸੰਤਾਂ ਦੇ ਨਾਲ ਬੈਰ ਕਮਾਉਂਦੇ ਨੇ। ਕੰਮ ਉਲਟ ਹੋ ਗਿਆ ਨਾ। ਤਾਂ ਗੁਰਮੁਖ ਪਿਆਰਿਓ, ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਜ ਕਹਿੰਦੇ ਨੇ, ਅਸੀਂ ਉਹਨਾਂ ਦੇ ਉਲਟ ਚੱਲਦੇ ਆ। ਮਹਾਰਾਜ ਜੀ ਨੇ ਸਾਫ਼ ਕਹਿ ਦਿੱਤਾ ਉਹਨਾਂ ਦੇ ਬਾਰੇ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੇ। ਜਿਹੜੇ ਆਪਣੀਆਂ ਮਨਮਾਨੀਆਂ ਕਰਦੇ ਨੇ, ਗੁਰੂ ਮਰਯਾਦਾ ਤੋਂ ਉਲਟ ਚੱਲਦੇ ਨੇ, ਮਹਾਰਾਜ ਜੀ ਕਹਿੰਦੇ ਚੇਤਾ ਰੱਖਿਓ, ਉਹਨਾਂ ਨੂੰ ਦੁੱਖ ਚੋਟਾਂ ਖਾਣੀਆਂ ਪੈਣੀਆਂ ਨੇ। ਆਖੋ ਸਤਨਾਮ। ਦੁੱਖ ਸਹਾਰਨੇ ਪੈਣੇ ਆ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਆਖਿਆ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਮਹਾਰਾਜ ਜੀ ਤਾਂ ਕਹਿੰਦੇ, ਭਾਈ ਖੰਡੇ ਧਾਰ ਪਹੁਲ ਅੰਮ੍ਰਿਤ ਪੀਵੋ, ਜਨਮ ਸੁਹੇਲਾ ਹੋ ਜਾਊਗਾ। ਪਰ ਅੱਜ ਦਾ ਬੰਦਾ ਗੁਰਮੁਖ ਪਿਆਰਿਓ ਜ਼ਹਿਰ ਪੀਂਦਾ ਹੈ, ਜ਼ਹਿਰ ਪੀਂਦਾ ਹੈ। ਹੁਣ ਤੁਸੀਂ ਆਪੇ ਦੱਸੋ ਵੀ ਜ਼ਹਿਰ ਪੀ ਕੇ ਬੰਦਾ ਮਰੇਗਾ ਕਿ ਬਚੇਗਾ?
ਆਪਣੇ ਆਪ ਮਰਦਾ ਹੈ, ਫਿਰ ਦੋਸ਼ ਉਹ ਵਾਹਿਗੁਰੂ ਪਰਮੇਸ਼ਰ ਨੂੰ ਦਿੰਦਾ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ। ਜੋ ਕਰਾਂਗੇ ਨਾ, ਉਹ ਗੁਰਮੁਖ ਪਿਆਰਿਓ ਭਰਨਾ ਪੈਣਾ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ ਸੰਤਾਂ ਦੇ ਨਾਲ ਵੈਰ ਕਮਾਉਂਦੇ ਨੇ, ਦੁਸ਼ਟਾਂ ਦੇ ਨਾਲ ਮੋਹ ਪਿਆਰ ਹੈ। ਅੱਗੇ ਕੀ ਕਹਿੰਦੇ ਨੇ? ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰ ਵਾਰ। ਉਹਨਾਂ ਨੂੰ ਨਾ ਤਾਂ ਫਿਰ ਅੱਗੇ ਸੁੱਖ ਮਿਲਦਾ ਹੈ, ਨਾ ਉਹਨਾਂ ਨੂੰ ਪਿੱਛੇ ਸੁੱਖ ਮਿਲਦਾ ਹੈ। ਤਾਂ ਗੁਰਮੁਖ ਪਿਆਰੇ, ਉਹਨਾਂ ਨੂੰ ਗਰਭ ਜੂਨੀਆਂ ਦੇ ਵਿੱਚ ਸਿੱਟਿਆ ਜਾਂਦਾ ਹੈ। ਫਿਰ ਉਹ ਬਾਹਰੋਂ ਬਾਹਰ ਜੰਮਦੇ ਨੇ, ਕਦੇ ਕਿਹੜੀ ਜੂਨ ਦੇ ਵਿੱਚ ਪੈ ਗਏ, ਕਦੇ ਕਿਹੜੀ ਜੂਨ ਦੇ ਵਿੱਚ ਪੈ ਗਏ। ਮਨੁੱਖਾ ਜਨਮ ਨਹੀਂ ਉਹਨਾਂ ਨੂੰ ਮਿਲਦਾ ਹੈ। ਅੱਗੇ ਕੀ ਕਹਿੰਦੇ ਨੇ? ਤ੍ਰਿਸ਼ਨਾ ਕਦੇ ਨਾ ਬੁਝੇ, ਦੁਬਿਧਾ ਹੋਏ ਖੁਆਰ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਭਾਈ, ਉਹਨਾਂ ਦੀ ਇੱਛਾ ਕਦਾ ਚਿੱਤ ਨਹੀਂ ਬੁੱਝਦੀ, ਉਹਨਾਂ ਦੀ ਇੱਛਾ ਕਦਾ ਚਿੱਤ ਨਹੀਂ ਬੁੱਝਦੀ। ਬੰਦੇ ਦੀਆਂ ਇੱਛਾ ਜਿਹੜੇ ਗੁਰਮੁਖ ਪਿਆਰੇ, ਉਹਨਾਂ ਦੂਸ਼ਣ ਲਾਉਣ ਨਾ ਉਰ ਬਾਰ ਨਾ ਪਾਰ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਨਾਮ ਦੇ ਬਿਨਾਂ ਪ੍ਰਾਣੀ ਨੂੰ ਨਾ ਇਸ ਕਿਨਾਰੇ, ਭਾਵ ਕਿ ਲੋਕ ਵਿੱਚ, ਨਾ ਹੀ ਪਰਲੋਕ ਵਿੱਚ ਪਨਾਹ ਮਿਲਦੀ ਹੈ। ਨਾ ਤਾਂ ਆਹ ਲੋਕ ਦੇ ਵਿੱਚ ਪਨਾਹ ਮਿਲਦੀ ਹੈ, ਨਾ ਪਰਲੋਕ ਦੇ ਵਿੱਚ ਪਨਾਹ ਮਿਲਦੀ ਹੈ। ਕਿਹਨਾਂ ਨੂੰ? ਮਹਾਰਾਜ ਜੀ ਕਹਿੰਦੇ, ਨਾਨਕ ਨਾਮ ਵਿਹੋਣਿਆ। ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਨਹੀਂ ਕਰਦੇ, ਉਹਨਾਂ ਦੀ ਗੱਲ ਕੀਤੀ ਹੈ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ। ਪੌੜੀ। ਜੋ ਹਰ ਨਾਮ ਧਿਆਈਂਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਪਹਿਲਾਂ ਗੱਲ ਕੀਤੀ ਹੈ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਦੀ, ਹੁਣ ਗੱਲ ਕੀਤੀ ਹੈ ਉਹਨਾਂ ਦੀ ਜਿਹੜੇ ਨਾਮ ਜਪਦੇ ਨੇ। ਮਹਾਰਾਜ ਜੀ ਕਹਿੰਦੇ, ਜੋ ਹਰ ਨਾਮ ਧਿਆਇਂਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਹੜੇ ਸੁਆਮੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹ ਆਪਣੇ ਹਿਰਦੇ ਅੰਦਰ ਸੁਆਮੀ ਵਾਹਿਗੁਰੂ ਦੇ ਨਾਮ ਨਾਲ ਰੰਗੇ ਹੋਏ ਨੇ। ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਰੰਗੇ ਹੋਏ ਨੇ। ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਰੰਗੇ ਹੋਏ ਨੇ, ਉਹਨਾਂ ਦੇ ਅੰਦਰੋਂ ਈਰਖਾ, ਦਵੈਸ, ਨਿੰਦਿਆ, ਚੁਗਲੀ ਸਭ ਕੁਝ ਖਤਮ ਹੋ ਜਾਂਦਾ। ਉਹਨਾਂ ਦੇ ਅੰਦਰ ਇੱਕੋ ਇੱਕ ਵਾਹਿਗੁਰੂ ਪਰਮੇਸ਼ਰ ਦੇ ਮਿਲਣ ਦੀ ਚਾਹਨਾ ਹੈ, ਵਾਹਿਗੁਰੂ ਪਰਮੇਸ਼ਰ ਦੇ ਪਿਆਰ ਦੀ ਚਾਹਨਾ ਹੈ। ਤਾਂ ਗੁਰਮੁਖ ਪਿਆਰਿਓ, ਉਹ ਕਿਸੇ ਦਾ ਬੁਰਾ ਨਹੀਂ ਤੱਕਦੇ, ਨਾ ਹੀ ਕਰਦੇ ਨੇ। ਉਹ ਵਾਹਿਗੁਰੂ ਪਰਮੇਸ਼ਰ ਦੇ ਉੱਤੇ ਛੱਡ ਦਿੰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੈਸਾ ਬੀਜੈ ਸੋ ਲੁਣਾ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੰਦਾ ਬੀਜ ਬੀਜੇਗਾ ਨਾ, ਉਹੇ ਜਿਹੀ ਵੱਢੇਗਾ। ਆਖੋ ਸਤਨਾਮ। ਅੱਗੇ ਕੀ ਕਹਿੰਦੇ ਆ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ? ਜਿਨ੍ਹਾਂ ਮਨ ਚਿੱਤ ਇੱਕ ਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਮਹਾਰਾਜ ਜੀ ਕਹਿੰਦੇ, ਜੋ ਆਪਣੇ ਦਿਲ ਤੇ ਹਿਰਦੇ ਅੰਦਰ ਇੱਕ ਸਾਹਿਬ ਨੂੰ ਸਿਮਰਦੇ ਹਨ, ਉਹ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਕਰਦੇ ਹਨ, ਉਹ ਇੱਕ ਸਾਹਿਬ ਦੇ ਬਗੈਰ ਹੋਰ ਨੂੰ ਨਹੀਂ ਪਛਾਣਦੇ। ਉਹ ਤਾਂ ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਜੋ ਜਲ ਦੇ ਵਿੱਚ, ਜੋ ਥਲ ਦੇ ਵਿੱਚ ਸਮਾ ਰਿਹਾ ਹੈ, ਜੋ ਸਾਰਿਆਂ ਦੇ ਵਿੱਚ ਸਮਾ ਰਿਹਾ, ਉਹ ਇੱਕੋ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ। ਉਹ ਵਾਹਿਗੁਰੂ ਪਰਮੇਸ਼ਰ ਨੂੰ ਹੀ ਸਿਮਰਦੇ ਨੇ ਤੇ ਹੋਰ ਨਹੀਂ ਕਿਸੇ ਨੂੰ ਮੰਨਦੇ। ਜਿਵੇਂ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸਿੱਖ ਸ਼ਰਧਾਲੂ ਭੰਡਾਰਾ ਛਕੇਗਾ, ਉਹਨਾਂ ਨੂੰ ਇੱਕ ਸਾਲ ਦਾ ਸਵਰਗ ਦਿੱਤਾ ਜਾਵੇਗਾ। ਜਿਹੜਾ ਭੰਡਾਰਾ ਛਕੇਗਾ ਆ ਕੇ, ਉਹਨਾਂ ਨੂੰ ਇੱਕ ਸਾਲ ਦਾ ਸਵਰਗ ਦਿੱਤਾ ਜਾਏਗਾ। ਹੁਣ ਗੁਰਮੁਖ ਪਿਆਰਿਓ, ਭੰਡਾਰਾ ਛਕਣ ਵਾਲੇ ਬੜੀਆਂ ਸੰਗਤਾਂ, ਫਿਰ ਨਾਲ ਇੱਕ ਆਫਰ ਦੇ ਦਿੱਤਾ। ਹੁਣ ਬੜੇ ਸਾਰਾ ਹੀ ਨਗਰ ਭੰਡਾਰਾ ਛਕਣ ਵਾਸਤੇ ਆ ਗਿਆ। ਸਾਰਾ ਨਗਰ ਭੰਡਾਰਾ ਛਕਣ ਵਾਸਤੇ ਆ ਗਿਆ ਜੋਗੀ ਦੇ ਦਰ ਤੇ, ਜੋਗੀ ਦੇ ਕੋਲ, ਜੋਗੀ ਦੇ ਡੇਰੇ। ਜਿਹੜਾ ਉਹ ਗੁਰਸਿੱਖ ਆ, ਪੰਜਵੇਂ ਪਾਤਸ਼ਾਹ ਨੂੰ ਮੰਨਣ ਵਾਲਾ ਭਾਈ ਤਿਲਕੂ, ਉਹ ਨਹੀਂ ਗਿਆ। ਆਪ ਨੇ ਪਹਿਲਾਂ ਸੁਣਿਆ ਪਿੱਛੇ ਗੁਰਬਾਣੀ ਦੇ ਵਿੱਚ, ਜਿਹੜੇ ਗੁਰਸਿੱਖ ਨੇ ਉਹ ਇੱਕ ਗੁਰੂ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਮੰਨਦੇ। ਉਹ ਤਾਂ ਉਹ ਪਰਮੇਸ਼ਰ ਨੂੰ ਹੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਹੀ ਮੰਨਦੇ ਨੇ ਤੇ ਸਾਨੂੰ ਮੰਨਣਾ ਵੀ ਚਾਹੀਦਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਹੈ। ਤਾਂ ਗੁਰਮੁਖ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸਿਮਰਨ ਕਰਨ ਵਾਲਾ ਭਾਈ ਤਿਲਕੂ ਗੁਰੂ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਮੰਨਦਾ, ਗੁਰੂ ਦੀ ਮੰਨਦਾ ਹੈ। ਤਾਂ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਰਧਾਲੂ ਸਿੱਖ ਭਾਈ ਤਿਲਕੂ, ਜਦੋਂ ਜੋਗੀ ਨੇ ਦੇਖਿਆ ਵੀ ਸਾਰੇ ਆ ਗਏ, ਉਹ ਕਹਿੰਦੇ, ਹਾਂ ਜੀ, ਆ ਸਾਰੇ ਗਏ, ਪਰ ਭਾਈ ਤਿਲਕੂ ਨਹੀਂ ਦੀਂਹਦਾ। ਕਿਉਂਕਿ ਵੱਖਰੀ ਪਛਾਣ ਸੀ ਭਾਈ ਤਿਲਕੂ ਦੀ। ਭਾਈ ਤਿਲਕੂ ਨਹੀਂ ਆਇਆ ਹੈ। ਜੋਗੀ ਕਹਿੰਦਾ, ਜਾਓ ਲਿਆਓ ਬੁਲਾ ਕੇ। ਜੋਗੀ ਦੇ ਚੇਲੇ ਚਲੇ ਗਏ, ਭਾਈ ਤਿਲਕੂ, ਤੈਨੂੰ ਜੋਗੀ ਜੀ ਨੇ ਬੁਲਾਇਆ, ਭੰਡਾਰਾ ਛਕੋ, 2 ਸਾਲ ਦਾ ਸਵਰਗ ਦੇਣਗੇ। ਭਾਈ ਤਿਲਕੂ ਕਹਿੰਦਾ, ਬਾਈ ਅਸੀਂ ਨਹੀਂ ਆਣਾ, ਸਾਨੂੰ ਸਾਡੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਦਾ ਹੀ ਸਵਰਗ ਦਿੱਤਾ, ਉਹ ਤਾਂ 2-2 ਸਾਲ ਦਾ ਦਊਗਾ, ਇੱਥੇ ਸਦਾ ਹੀ ਸਵਰਗਾਂ ਦੇ ਵਿੱਚ ਰਹਿੰਦੇ ਆ। ਮੁੜ ਗਿਆ ਜੋਗੀ, ਕਹਿੰਦਾ ਹਾਂ ਬਈ, ਕਹਿੰਦੇ ਨਹੀਂ ਜੀ, ਉਹ ਨਹੀਂ ਮੰਨਿਆ, ਆਇਆ ਨਹੀਂ। ਜੋਗੀ ਕਹਿੰਦੇ ਜਾਓ, ਉਹਨੂੰ ਕਹਿ ਦਿਓ 5 ਸਾਲ ਦਾ ਸਵਰਗ। ਜਾ ਕੇ ਜੋਗੀ ਦੇ ਚੇਲੇ ਫੇਰ ਚਲੇ ਗਏ ਭਾਈ ਤਿਲਕੂ ਦੇ, ਦਰਵਾਜ਼ਾ ਖੜਕਾਇਆ। ਭਾਈ ਤਿਲਕੂ ਬੈਠਾ ਅੰਦਰ ਮੂਲ ਮੰਤਰ ਦਾ ਜਾਪ ਕਰ ਰਿਹਾ ਹੈ। ਦਰਵਾਜ਼ਾ ਖੜਕਾਇਆ, ਭਾਈ ਤਿਲਕੂ ਕਹਿੰਦਾ ਹਾਂਜੀ ਦੱਸੋ। ਉਹ ਕਹਿੰਦੇ ਜੋਗੀ ਨੇ ਕਿਹਾ ਬਾਕੀਆਂ ਨੂੰ 2 ਸਾਲ ਦਾ ਸਵਰਗ ਅਤੇ ਤੈਨੂੰ 5 ਸਾਲ ਦਾ ਸਵਰਗ ਦਿੱਤਾ ਜਾਏਗਾ, ਆਓ ਭੰਡਾਰਾ ਛਕੋ। ਜੋਗੀਆਂ ਨੂੰ, ਚੇਲਿਆਂ ਨੂੰ, ਜੋਗੀ ਦੇ ਚੇਲਿਆਂ ਨੂੰ ਕਹਿੰਦਾ ਉਹ ਜਾਓ ਭਰਾਵੋ, ਤੁਹਾਡੇ ਮੂਹਰੇ ਹੱਥ ਬੰਨੇ, ਸਾਨੂੰ ਕੋਈ ਸਵਰਗ ਦੀ ਲੋੜ ਨਹੀਂ ਹੈ, ਅਸੀਂ ਸਦਾ ਹੀ ਸਵਰਗਾਂ ਦੇ ਵਿੱਚ ਰਹਿੰਦੇ ਹਾਂ। ਫਿਰ ਜੋਗੀ ਦੇ ਚੇਲੇ ਜਾ ਕੇ ਜੋਗੀ ਨੂੰ ਕਹਿੰਦੇ ਜੀ ਉਹ ਨਹੀਂ ਆਂਦਾ। ਫਿਰ ਤੀਸਰੀ ਵਾਰ ਫਿਰ ਭੇਜਿਆ, ਕਹਿੰਦੇ ਜਾਓ, ਕਹਿੰਦੇ 10 ਸਾਲ ਦਾ ਸਵਰਗ। ਲਾਲਚ ਦੇ ਰਿਹਾ ਗੁਰੂ ਦੇ ਸਿੱਖ ਨੂੰ। ਲਾਲਚ ਦੇ ਵਿੱਚ ਨਹੀਂ ਗੁਰੂ ਦਾ ਸਿੱਖ ਆਂਦਾ ਕਦੇ। ਬਥੇਰੇ ਲਾਲਚ ਦਿੱਤੇ ਸਾਹਿਬਜ਼ਾਦਿਆਂ ਨੂੰ ਵਜੀਦੇ ਉਹਨਾਂ ਨੇ ਵੀ ਤੁਹਾਨੂੰ ਮਾਇਆ ਦੇ ਦਿਆਂਗੇ, ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਿਆਂਗੇ। ਸਾਹਿਬਜ਼ਾਦੇ ਕਹਿੰਦੇ ਤੁਹਾਡੇ ਡੋਲਿਆਂ ਨੂੰ, ਤੁਹਾਡੇ ਮਾਇਆ ਨੂੰ ਅਸੀਂ ਜੁੱਤੀ ਦੀ ਨੋਕ ਤੇ ਠੁਕਰਾਉਂਦੇ ਆ। ਬੜੇ ਲਾਲਚ ਦਿੱਤੇ। ਤਾਂ ਗੁਰਮੁਖ ਪਿਆਰਿਓ, ਗੁਰੂ ਦੇ ਸਿੱਖ ਨਹੀਂ ਮੰਨਦੇ, ਜਿਹੜੇ ਗੁਰੂ ਦੇ ਬੱਚੇ ਉਹ ਨਹੀਂ ਮੰਨਦੇ। ਕਹਿੰਦੇ 10 ਸਾਲ ਦਾ ਸਵਰਗ। ਤਾਂ ਗੁਰਮੁਖ ਪਿਆਰਿਓ, ਜਦੋਂ ਵਾਰ-ਵਾਰ ਤੰਗ ਕਰਨ ਲੱਗੇ ਗੁਰੂ ਦੇ ਸਿੱਖ ਨੂੰ, ਫਿਰ ਭਾਈ ਤਿਲਕੂ ਦੇ ਕੋਲ ਇੱਕ ਘੋਟਣਾ ਜਿਹਾ ਪਿਆ ਸੀ, ਜਦੋਂ ਚੱਕਿਆ, ਛੱਡੇ ਪੰਜ ਪੰਜ ਚਾਰ ਚਾਰ, ਫੇਰ ਭੱਜੇ ਗਏ ਨੇ। ਕਹਿੰਦੇ ਜੋਗੀ ਜੀ, ਉਹ ਨਹੀਂ ਆਉਂਦਾ, ਉਹ ਨਹੀਂ ਮੰਨਦਾ ਤੁਹਾਡੇ ਸਵਰਗ ਨੂੰ। ਫਿਰ ਗੁਰਮੁਖ ਪਿਆਰਿਓ, ਰਿੱਧੀਆਂ ਸਿੱਧੀਆਂ ਸ਼ਕਤੀਆਂ ਭੇਜੀਆਂ। ਸ਼ਕਤੀਆਂ ਨੇ ਆਪਣਾ ਬੜਾ ਜ਼ੋਰ ਲਾਇਆ। ਇਧਰੋਂ ਬੈਠਾ ਮੂਲ ਮੰਤਰ ਦਾ ਪਾਠ ਭਾਈ ਤਿਲਕੂ ਕਰ ਰਿਹਾ। ਜਦੋਂ ਜੋਗੀ ਨੇ ਆਪਣੀਆਂ ਸ਼ਕਤੀਆਂ ਰਿੱਧੀਆਂ ਸਿੱਧੀਆਂ ਭੇਜੀਆਂ, ਉਹਨਾਂ ਨੇ ਆਪਣੇ ਕੌਤਕ ਦਿਖਾਏ। ਇਧਰੋਂ ਫਿਰ ਭਾਈ ਤਿਲਕੂ ਨੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੇਤਾ ਕੀਤਾ, ਅਰਦਾਸ ਕੀਤੀ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਜਹ ਜਹ ਕਾਰਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਗੁਰੂ ਦੇ ਸਿੱਖ ਦੀ ਫਿਰ ਗੁਰੂ ਰੱਖਿਆ ਕਰਦਾ ਹੈ।
ਤਾਂ ਗੁਰਮੁਖ ਪਿਆਰਿਓ, ਜਿਹੜੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਆਈਆਂ, ਉਹਨਾਂ ਤੇ ਐਸੇ ਵੱਟੇ ਵਰ੍ਹੇ, ਐਸੇ ਵੱਟੇ ਮਾਰੇ, ਤਾਂ ਗੁਰਮੁਖ ਪਿਆਰਿਓ, ਰਿੱਧੀਆਂ ਸਿੱਧੀਆਂ ਵੀ ਜਾ ਕੇ ਜੋਗੀ ਨੂੰ ਕਹਿੰਦੇ ਵੀ ਉੱਥੇ ਸਾਡਾ ਵੱਸ ਨਹੀਂ ਚੱਲਦਾ, ਉਹਦੀ ਰੱਖਿਆ ਤਾਂ ਕੋਈ ਵੱਡਾ ਬਲੀ ਕਰਦਾ ਹੈ, ਕੋਈ ਵੱਡੀ ਪਾਵਰ ਸ਼ਕਤੀ ਕਰਦੀ ਆ। ਤਾਂ ਗੁਰਮੁਖ ਪਿਆਰਿਓ, ਫਿਰ ਭਾਈ ਤਿਲਕੂ ਦੇ ਕੋਲ ਜੋਗੀ ਆਇਆ। ਭਾਈ ਤਿਲਕੂ, ਦਰਵਾਜ਼ਾ ਖੋਲ੍ਹ। ਉਹ ਕਹਿੰਦੇ, ਜਾ ਚਲੇ ਜਾ, ਤੁਹਾਡੇ ਸਵਰਗ ਦੀ ਲੋੜ ਨਹੀਂ। ਖਾਂ ਜਿਹੜੇ ਗੁਰੂ ਦਾ ਸਿੱਖ ਆਂ, ਖਾਂ ਜਿਹੜੇ ਗੁਰੂ ਦਾ ਸਿੱਖ ਆਂ, ਉਹਦੇ ਕੋਲ ਮੈਨੂੰ ਵੀ ਲੈ ਜਾ। ਆਖੋ ਸਤਨਾਮ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ। ਤਾਂ ਗੁਰਮੁਖ ਪਿਆਰੇ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਭਾਈ ਤਿਲਕੂ ਲੈ ਕੇ ਗਿਆ। ਇਸ ਕਰਕੇ ਜਿਹੜੇ ਗੁਰਸਿੱਖ ਨੇ, ਉਹ ਗੁਰੂ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਮੰਨਦੇ, ਉਹ ਗੁਰੂ ਦੀ ਹੀ ਮੰਨਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੇਈ ਪੁਰਖ ਹਰ ਸੇਵੰਦੇ, ਜਿਨ ਧੁਰ ਮੱਤ ਲੇਖ ਲਖਾਹੀ। ਕੇਵਲ ਉਹੀ ਪੁਰਸ਼ ਸੁਆਮੀ ਦੀ ਸੇਵਾ ਕਮਾਉਂਦੇ ਹਨ, ਜਿਨ੍ਹਾਂ ਦੇ ਮੱਥੇ ਉੱਤੇ ਐਸੀ ਲਿਖਤਕਾਰ ਲਿਖੀ ਆ। ਉਹ ਵਾਹਿਗੁਰੂ ਪਰਮੇਸ਼ਰ ਸੁਆਮੀ ਨੇ, ਉਹੀ ਸੇਵਾ ਕਰਦੇ ਨੇ। ਨਹੀਂ ਗੁਰਮੁਖ ਪਿਆਰਿਓ, ਵਾਹਿਗੁਰੂ ਪਰਮੇਸ਼ਰ ਦੇ ਦਰ ਘਰ ਦੀ ਸੇਵਾ ਹਰੇਕ ਦੇ ਕਰਮਾਂ ਦੇ ਵਿੱਚ ਨਹੀਂ ਹੈ। ਆਓ ਲਾਸਟ ਪੰਕਤੀਆਂ ਸਰਵਣ ਕਰੋ, ਫਿਰ ਕਰੀਏ ਸਮਾਪਤੀ। ਕੀ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ? ਹਰ ਕੇ ਗੁਣ ਨਿਤ ਗਾਵੰਦੇ, ਹਰ ਗੁਣ ਗਾਏ ਗੁਣੀ ਸਮਝਾਹੀਏ। ਮਹਾਰਾਜ ਜੀ ਕਹਿੰਦੇ, ਉਹ ਸਦਾ ਹਰੀ ਦੀਆਂ ਵਡਿਆਈਆਂ ਅਲਾਪਦੇ ਹਨ ਅਤੇ ਗੁਣਵਾਨ ਪ੍ਰਭੂ ਦੀ ਮਹਿਮਾ ਗਾਇਨ ਕਰ ਆਪਣੇ ਮਨ ਨੂੰ ਸਮਝਾਉਂਦੇ ਹਨ। ਵਡਿਆਈ ਵੱਡੇ ਗੁਰਮੁਖਾ, ਗੁਰ ਪੂਰੈ ਹਰ ਨਾਮ ਸਮਾਹੀ। ਵਡਿਆਈ ਵੱਡੀ ਗੁਰਮੁਖਾ, ਗੁਰ ਪੂਰੈ ਹਰ ਨਾਮ ਸਮਾਹੀ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮਹਾਨ ਹੈ ਮਹਾਨਤਾ ਪਵਿੱਤਰ ਪੁਰਸ਼ਾਂ ਦੀ। ਉਹ ਪਵਿੱਤਰ ਪੁਰਸ਼ਾਂ ਦੀ, ਨਾਮ ਜਪਣ ਵਾਲਿਆਂ, ਬੰਦਗੀ ਕਰਨ ਵਾਲਿਆਂ ਦੀ, ਉਹਨਾਂ ਦੀ ਮਹਾਨਤਾ ਵੱਡੀ ਆ।
ਪੂਰਨ ਗੁਰਾਂ ਦੇ ਰਾਹੀਂ ਉਹ ਰੱਬ ਦੇ ਨਾਮ ਵਿੱਚ ਲੀਨ ਹੋ ਜਾਂਦੇ ਨੇ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਵਿੱਚ ਲੀਨ ਹੋ ਜਾਂਦੇ ਨੇ। ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਦੇ ਨੇ, ਸਿਮਰਨ ਸਿਮਰਨ ਕਰਦੇ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦੇ ਨੇ ਤੇ ਵਾਹਿਗੁਰੂ ਪਰਮੇਸ਼ਰ ਦੀ ਰੂਪ ਬਣ ਜਾਂਦੇ ਨੇ। ਆਖੋ ਸਤਿਨਾਮ। ਉਹ ਵਾਹਿਗੁਰੂ ਪਰਮੇਸ਼ਰ ਕੋਟ ਧੰਨਵਾਦ, ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕੀਤੇ। ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਆਓ ਕਰੋ ਆਪਣੀ ਰਸਨਾ ਨੂੰ ਪਵਿੱਤਰ, ਭਰੋ 1-2 ਮਿੰਟ ਦੀ ਹਾਜ਼ਰੀ, ਫਿਰ ਕੜਾਹ ਪ੍ਰਸਾਦ ਦੀ ਦੇਗਾਂ ਲੈ ਕਰਕੇ ਆਪੋ ਆਪਣੇ ਘਰੋਂ ਵਿਹਾਰ ਕਰਨੇ ਆ ਜੀ। ਲੋਕ ਸੁਖੀਐ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।